ਨਾਲ ਨੱਚ ਲੈ ਨੀ ਸਾਡੇ ਨਾਲ ਨੱਚ ਲੈ, ਨਾਲ ਨੱਚ ਲੈ ਨੀ ਸਾਡੇ ਨਾਲ ਨੱਚ ਲੈ।
ਅੱਜ ਦੀ ਕੈਟਰਿੰਗ ਦੇ ਵਿੱਚ ਆਪਾਂ ਸਾਰੀ ਟੋਟਲ ਅੱਜ 100% ਵੈਜੀਟੇਰੀਅਨ ਹੈ ਤੇ ਸਾਰਾ ਜਿਹੜਾ ਜੋ ਵੀ ਹੈਗਾ ਫੂਡ ਆ, ਸਾਰਾ ਆਪਾਂ ਦੇਸੀ ਘੀ ਨਾਲ ਪ੍ਰੋਵਾਈਡ ਕਰ ਰਹੇ ਹਾਂ। ਪੰਜਾਬੀਆਂ ਪਸੰਦ ਹੁੰਦਾ ਸਾਗ। ਬਿਲਕੁਲ। ਸਾਗ, ਮੱਕੀ ਦੀ ਰੋਟੀ, ਇਹ ਆਪਾਂ ਸਪੈਸ਼ਲਿਸਟ ਦੇ ਰਹੇ ਹਾਂ, ਜਿਹੜੇ ਕਿ ਦੇਸੀ ਘੀ ਦੇ ਵਿੱਚ ਹੋਊਗਾ।
ਇਹਨਾਂ ਦਾ ਹਰ ਇੱਕ ਖਾਣਾ, ਹਰ ਇੱਕ ਚੀਜ਼ ਇਹਨਾਂ ਦੀ ਸਾਫ਼ ਸੁਥਰੀ ਹੁੰਦੀ ਆ। ਜੇਕਰ ਤੁਸੀਂ ਕਿਸੇ ਫੰਕਸ਼ਨ ਦੇ ਵਿੱਚ ਇਹਨਾਂ ਦਾ ਪ੍ਰੋਗਰਾਮ ਕਰਾਉਣਾ ਚਾਹੁੰਦੇ ਹੋ ਤੇ ਸੰਦੀਪ ਕੈਟਰ ਟਾਂਡਾ, ਉਹਨਾਂ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ।
ਪਲੱਸ ਬੱਚਿਆਂ ਦਾ ਇੱਕ ਸਪੈਸ਼ਲੀ ਸਟਾਲ ਆਪਾਂ ਲਾ ਰਹੇ ਆ, ਜਿਸ 'ਚ ਬੱਚੇ ਪੰਘੂੜੇ ਝੂਟੇ ਲੈ ਸਕਣ, ਆਪਣੇ ਮਨਪਸੰਦ ਦੀ ਚੀਜ਼ਾਂ ਖਾ ਸਕਣ। ਚੰਗਾ ਕੈਟਰ ਹੋਵੇ ਜਿਹੜਾ ਹਰ ਆਈਟਮ ਪ੍ਰੋਵਾਈਡ ਕਰ ਸਕੇ।
ਵਿਆਹ ਸ਼ਾਦੀ ਹੋਵੇ ਤੇ ਕੇਟਰਿੰਗ ਦੀ ਗੱਲ ਨਾ ਕੀਤੀ ਜਾਵੇ, ਇਹ ਕਿਵੇਂ ਹੋ ਸਕਦਾ? ਸੋ ਦੋਸਤੋ, ਅੱਜ ਅਸੀਂ ਤੁਹਾਨੂੰ Sandeep caterers and wedding planners the catering ਦਿਖਾਉਣ ਲਈ ਜਾ ਰਹੇ ਹਾਂ, ਜੋ ਕਿ ਪੰਜਾਬ ਦੀ ਮਸ਼ਹੂਰ ਕੇਟਰਿੰਗ ਦੇ ਨਾਂ ਤੇ ਜਾਣੀ ਜਾਂਦੀ ਹੈ ਤੇ ਅੱਜ ਦੀ ਕੇਟਰਿੰਗ ਬਟਾਲਾ ਵਿਖੇ ਕੀਤੀ ਜਾ ਰਹੀ ਹੈ। ਸੋ ਦੋਸਤੋ, ਅਗਰ ਤੁਸੀਂ ਵੀ ਵਿਆਹ ਸ਼ਾਦੀ ਜਾਂ ਫਿਰ ਕਿਸੇ ਵੀ ਫੰਕਸ਼ਨ ਦੇ ਲਈ Sandeep caterers and wedding planners the catering the booking ਕਰਵਾਉਣਾ ਚਾਹੁੰਦੇ ਹੋ ਤਾਂ ਇਹਨਾਂ ਦੀ ਦੁਕਾਨ ਸੰਦੀਪ ਸਵੀਟ ਐਂਡ ਬੇਕਰਸ ਰੈਸਟੋਰੈਂਟ, ਜੋ ਕਿ ਨੀਅਰ ਸਿਵਲ ਹਸਪੀਟਲ ਉੜਮੁੜ ਟਾਂਡਾ ਵਿਖੇ ਸਥਿਤ ਹੈ, ਉੱਥੋਂ ਤੁਸੀਂ ਕੇਟਰਿੰਗ ਦੀ ਬੁਕਿੰਗ ਕਰਵਾ ਸਕਦੇ ਹੋ। Sandeep caterers and wedding planners ਦੇ ਅਸੀਂ ਫਰਸਟ ਕਾਊਂਟਰ ਤੇ ਪਹੁੰਚ ਗਏ ਹਾਂ, ਜਿੱਥੇ ਕਿ ਹਰੇਕ ਤਰ੍ਹਾਂ ਦਾ ਪੀਜ਼ਾ, ਸੈਂਡਵਿਚ ਤੇ ਮੈਗੀ ਦੀ ਸਰਵਿਸ ਦਿੱਤੀ ਜਾ ਰਹੀ ਹੈ ਤੇ ਬੱਚਿਆਂ ਦੇ ਖੇਡਣ ਦੇ ਲਈ ਖਿਡੌਣੇ, ਛੋਟਾ ਭੀਮ, ਸਪਾਈਡਰ ਤੇ ਹੋਰ ਤਰ੍ਹਾਂ ਦੇ ਕਾਰਟੂਨਸ ਇੱਥੇ ਲਗਾਏ ਗਏ ਨੇ। ਬੱਚਿਆਂ ਦੀ ਇੰਜੋਇਮੈਂਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਵੀਟ ਕੋਰਨ ਦਾ ਕਾਊਂਟਰ ਵੀ ਲਗਾਇਆ ਗਿਆ ਹੈ। ਸੋ ਹੁਣ ਅਸੀਂ ਰਾਜਸਥਾਨੀ ਚਾय ਦੇ ਕਾਊਂਟਰ ਤੇ ਪਹੁੰਚ ਗਏ ਹਾਂ, ਜਿੱਥੇ ਕਿ ਲਾਈਵ ਮਸਾਲਾ ਵਾਲੀ ਚਾय, ਅਦਰਕ ਵਾਲੀ ਚਾय, ਇਲਾਇਚੀ ਵਾਲੀ ਚਾय ਤੇ ਗੁੜ ਵਾਲੀ ਚਾय ਦੀ ਸਰਵਿਸ ਦਿੱਤੀ ਜਾ ਰਹੀ ਹੈ। ਹੁਣ ਅਸੀਂ ਪਹੁੰਚ ਗਏ ਗੋਲ ਗੱਪਿਆਂ ਵਾਲੇ ਕਾਊਂਟਰ ਤੇ, ਜਿੱਥੇ ਕਿ ਤਿੱਖਾ ਪੁਦੀਨਾ, ਇਲਾਹਾਬਾਦੀ ਅਮਰੂਦ, ਨਿੰਬੂ ਚਟਕਾਰਾ, ਆਮ ਅਜਵਾਇਨ ਅਨਾਰਦਾਨਾ, ਮਸਤ ਹੀਂਗ, ਜਲਜੀਰਾ ਦੇ ਗੋਲਗੱਪੇ ਲਗਾਏ ਗਏ ਨੇ। ਤੇ ਹੁਣ ਅਸੀਂ ਪਹੁੰਚ ਗਏ ਹਾਂ ਟਿੱਕੀ ਤੇ ਰਾਮ ਲੱਡੂ ਦੇ ਕਾਊਂਟਰ ਤੇ, ਜਿੱਥੇ ਕਿ ਬੜੇ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ ਦੇਸੀ ਘੀ ਦੇ ਵਿੱਚ ਰਾਮ ਲੱਡੂ ਤੇ ਟਿੱਕੀ ਰੈਡੀ ਕੀਤੀ ਜਾ ਰਹੀ ਹੈ ਤੇ ਸਰਵਿਸ ਦਿੱਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਡੋਸਿਆਂ ਦਾ ਕਾਊਂਟਰ ਲੱਗਾ ਹੋਇਆ ਹੈ, ਜਿੱਥੇ ਕਿ ਮਸਾਲਾ ਡੋਸਾ, ਪਨੀਰ ਡੋਸਾ, ਹਰੇਕ ਤਰ੍ਹਾਂ ਦਾ ਡੋਸਾ ਦੀ ਇੱਥੇ ਸਰਵਿਸ ਦਿੱਤੀ ਜਾ ਰਹੀ ਹੈ। ਡੋਸੇ ਦੇ ਨਾਲ ਹੀ ਹਨੀ ਡਰਾਈ ਫਰੂਟ ਦਾ ਕਾਊਂਟਰ ਲੱਗਿਆ ਹੋਇਆ ਹੈ, ਜਿੱਥੇ ਕਿ ਹਨੀ ਦੇ ਵਿੱਚ ਕਈ ਤਰ੍ਹਾਂ ਦੇ ਡਰਾਈ ਫਰੂਟ ਪਾ ਕੇ ਸਰਵ ਕੀਤੇ ਜਾ ਰਹੇ ਨੇ। ਤੇ ਇਸ ਦੇ ਨਾਲ ਹੀ ਮਟਰ ਕੁਲਚਾ ਤੇ ਕਰੀਮ ਭੱਲਾ ਦਾ ਕਾਊਂਟਰ ਲੱਗਿਆ ਹੋਇਆ ਹੈ, ਜਿੱਥੇ ਕਿ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਕਰੀਮ ਭੱਲਾ ਰੈਡੀ ਕਰਕੇ ਗੈਸਟ ਨੂੰ ਸਰਵਿਸ ਕੀਤਾ ਜਾ ਰਿਹਾ ਹੈ। ਤੇ ਹੁਣ ਅਸੀਂ ਪਹੁੰਚ ਗਏ ਕੈਫੇ ਕਾਊਂਟਰ ਤੇ, ਜਿੱਥੇ ਕਿ ਹਰੇਕ ਤਰ੍ਹਾਂ ਦੀ ਕੌਫੀ ਤੇ ਹਰੇਕ ਤਰ੍ਹਾਂ ਦੇ ਸ਼ੇਕਸ ਗੈਸਟ ਨੂੰ ਸਰਵ ਕੀਤੇ ਜਾ ਰਹੇ ਨੇ। ਤੇ ਹੁਣ ਅਸੀਂ ਪਹੁੰਚ ਗਏ ਹਾਂ ਕਾਕਟੇਲ, ਮੌਕਟੇਲ ਤੇ ਬਾਰ ਸੈਕਸ਼ਨ ਤੇ, ਜਿੱਥੇ ਕਿ ਹਰੇਕ ਤਰ੍ਹਾਂ ਦੀ ਕੋਲਡ ਡਰਿੰਕਸ ਗੈਸਟ ਨੂੰ ਸਰਵ ਕੀਤੀ ਜਾ ਰਹੀ ਹੈ। ਕਾਕਟੇਲ ਤੇ ਮੌਕਟੇਲ ਦੇ ਕਾਊਂਟਰ ਦੇ ਨਾਲ ਹੀ ਸਨੈਕਸ ਦਾ ਕਾਊਂਟਰ ਲੱਗਿਆ ਹੋਇਆ ਹੈ, ਜਿੱਥੇ ਕਿ ਪਨੀਰ ਟਿੱਕਾ, ਮਸ਼ਰੂਮ ਟਿੱਕਾ ਤੇ ਚਾਪ ਟਿੱਕਾ, ਯਾਨੀ ਕਿ ਇੱਥੇ ਹਰੇਕ ਤਰ੍ਹਾਂ ਦੇ ਸਨੈਕਸ ਦੀ ਸਰਵਿਸ ਦਿੱਤੀ ਜਾ ਰਹੀ ਹੈ। Sandeep caterers and wedding planners ਦੇ ਹੁਣ ਅਸੀਂ ਫਰੂਟ ਕਾਊਂਟਰ ਤੇ ਪਹੁੰਚ ਗਏ ਹਾਂ ਤੇ ਭਾਜੀ ਉਹਨਾਂ ਕੋਲ ਜਾਣਦੇ ਕਿਹੜੇ ਕਿਹੜੇ ਫਰੂਟ ਇੱਥੇ ਲਗਾਏ ਗਏ ਨੇ। ਹਾਂਜੀ ਭਾਜੀ।
Dragon fruit, watermelon, apple, papaya, imported red grapes, Rani pineapple, imported dates, imported mini ਅੰਗੂਰਸ, Sharda fruit.
Sandeep caterers and wedding planners ਦੇ ਅਸੀਂ ਹੁਣ ਮਠਿਆਈ ਦੇ ਕਾਊਂਟਰ ਤੇ ਪਹੁੰਚ ਗਏ ਹਾਂ, ਜਿੱਥੇ ਕਿ ਰਸਗੁੱਲੇ, ਬਰਫੀ, ਚਾਕਲੇਟ ਬਰਫੀ, ਕਲਾਕੰਦ, ਯਾਨੀ ਕਿ ਇੱਥੇ 15 ਤੋਂ ਲੈ ਕੇ 20 ਤਰ੍ਹਾਂ ਦੀ ਮਠਿਆਈਆਂ ਦੇ ਕਾਊਂਟਰ ਇੱਥੇ ਲੱਗੇ ਹੋਏ ਹੈ ਤੇ ਗੈਸਟ ਨੂੰ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਸਰਵ ਕੀਤੇ ਜਾ ਰਹੇ ਨੇ। ਮਠਿਆਈ ਦੇ ਨਾਲ ਹੀ ਬੇਕਰੀ ਦਾ ਕਾਊਂਟਰ ਵੀ ਲਗਾਇਆ ਗਿਆ ਹੈ। ਇਸ ਵਿੱਚ cake, pastry, cream roll, donuts, ਯਾਨੀ ਕਿ ਬੇਕਰੀ ਦੀ ਹਰੇਕ ਆਈਟਮ ਦੀ ਇੱਥੇ ਸਰਵਿਸ ਦਿੱਤੀ ਜਾ ਰਹੀ ਹੈ। Sandeep caterers and wedding planners ਦੇ ਹੁਣ ਅਸੀਂ ਪਕੌੜਿਆਂ ਦੇ ਕਾਊਂਟਰ ਤੇ ਅਸੀਂ ਪਹੁੰਚ ਗਏ ਹਾਂ। ਇਹਦੇ ਕਿ ਮਿਕਸ ਪਕੌੜਾ, ਪਨੀਰ ਪਕੌੜਾ, ਗੋਭੀ ਪਕੌੜਾ, ਮਿਕਸ ਬ੍ਰੈਡ ਪਕੌੜਾ, ਬ੍ਰਿੰਜਲ ਪਕੌੜਾ, ਯਾਨੀ ਕਿ ਇੱਥੇ ਹਰੇਕ ਤਰ੍ਹਾਂ ਦੇ ਪਕੌੜੇ, ਗਰਮ, ਫਰੈਸ਼ ਤੇ ਟੇਸਟੀ ਪਕੌੜੇ ਇੱਥੇ ਗੈਸਟ ਨੂੰ ਸਰਵ ਕੀਤੇ ਜਾ ਰਹੇ ਨੇ। Sandeep caterers and wedding planners ਦੇ ਹੁਣ ਮੇਨ ਕੋਰਸ ਦੀ ਵਾਰੀ ਸਟਾਰਟ ਹੋ ਚੁੱਕੀ ਹੈ ਤੇ ਮੇਨ ਕੋਰਸ ਦੇ ਵਿੱਚ ਦਾਲ ਮੱਖਣੀ, ਸ਼ਾਹੀ ਪਨੀਰ, ਤੰਦੂਰੀ ਰੋਟੀ, ਰਾਜਮਾ ਰਸੀਲੇ, ਮਲਾਈ ਕੋਫਤਾ, ਯੈਲੋ ਦਾਲ, ਮਸ਼ਰੂਮ ਦੋ ਪਿਆਜ਼ਾ, ਸਰਸੋਂ ਦਾ ਸਾਗ ਤੇ ਮੱਕੀ ਦੀ ਰੋਟੀ, ਮਿਕਸ ਵੈਜੀਟੇਬਲ, ਭਿੰਡੀ ਮਸਾਲਾ, ਯਾਨੀ ਕਿ 30 ਤੋਂ ਲੈ ਕੇ 40 ਆਈਟਮਸ ਖਾਣ ਦੇ ਲਈ ਗੈਸਟ ਨੂੰ ਸਰਵ ਕੀਤੀਆਂ ਜਾ ਰਹੀਆਂ ਨੇ। ਤੇ ਮੇਨ ਕੋਰਸ ਦੇ ਵਿੱਚ ਹੀ 10 ਤੋਂ ਲੈ ਕੇ 12 ਤਰੀਕੇ ਦੇ ਇੱਥੇ ਸੈਲਡ ਲਗਾਏ ਗਏ ਨੇ। ਤੇ ਇਸ ਦੇ ਨਾਲ ਹੀ ਡੈਜ਼ਰਟ ਦੇ ਵਿੱਚ ਹੌਟ ਜਾਮੁਨ, ਹੌਟ ਗਜਰੇਲਾ ਤੇ ਹੌਟ ਜਲੇਬੀ ਦੀ ਵੀ ਸਰਵਿਸ ਕੀਤੀ ਜਾ ਰਹੀ ਹੈ। ਤੇ ਡੈਜ਼ਰਟ ਦੇ ਨਾਲ ਹੀ ਅੰਮ੍ਰਿਤਸਰੀ ਲੱਛਾ ਕੁਲਫਾ ਦੀ ਵੀ ਸਰਵਿਸ ਦਿੱਤੀ ਜਾ ਰਹੀ ਹੈ। ਹੁਣ ਅਸੀਂ ਪਹੁੰਚ ਗਏ ਆਈਸਕ੍ਰੀਮ ਕਾਊਂਟਰ ਤੇ, ਜਿੱਥੇ ਕਿ ਹਰ ਫਲੇਵਰ ਦੀ ਆਈਸਕ੍ਰੀਮ ਗੈਸਟ ਨੂੰ ਸਰਵ ਕੀਤੀ ਜਾ ਰਹੀ ਹੈ। ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਚਰਨਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਰ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਜੈਂਤੀਪੁਰ ਤੋਂ, ਅੰਮ੍ਰਿਤਸਰ ਜ਼ਿਲ੍ਹਾ ਤੋਂ।
ਸਰ, ਤੁਸੀਂ ਅੱਜ ਬਟਾਲਾ ਵਿਖੇ Sandeep caterers and wedding planners ਵਾਲਿਆਂ ਦੀ ਕੇਟਰਿੰਗ ਹਾਇਰ ਕੀਤੀ ਹੈ। ਕਿਹੋ ਜਿਹੀ ਸਰਵਿਸ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਛੀ ਸਰਵਿਸ ਹੈ ਜੀ ਇਹਨਾਂ ਦੀ। ਮੈਂ ਘੱਟੋ ਘੱਟ ਇਹਨਾਂ ਤੋਂ 15-20 ਫੰਕਸ਼ਨ ਅਟੈਂਡ ਕਰ ਚੁੱਕਾ ਹਾਂ ਜੀ। ਇਹ ਬੇਟੇ ਦੀ ਸਾਡੇ ਦੀ ਮੈਰਿਜ ਹੀ, ਅਸੀਂ ਇਹਨਾਂ ਨੂੰ ਪਹਿਲੋਂ ਕਿਹਾ ਵੀ ਤੁਹਾਡੀ ਕੈਟਰਿੰਗ ਜਿਹੜੀ ਅਸੀਂ ਕਰਾਂਗੇ। ਇਹਨਾਂ ਦਾ ਬਹੁਤ ਅੱਛਾ ਪ੍ਰੋਗਰਾਮ ਹੈ ਜੀ। ਠੀਕ ਹੈ, ਜਿੰਨੀ ਸਿਫਤ ਕੀਤੀ ਜਾਵੇ ਉਨੀ ਘੱਟ ਹੈ ਜੀ ਇਹਨਾਂ ਦੀ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਚਰਨਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਰ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਜੈਂਤੀਪੁਰ ਤੋਂ ਕਰਦਾ ਜੀ, ਅੰਮ੍ਰਿਤਸਰ ਜ਼ਿਲ੍ਹਾ।
ਸਰ, ਤੁਸੀਂ ਅੱਜ ਬਟਾਲਾ ਵਿਖੇ Sandeep caterers and wedding planner ਵਾਲਿਆਂ ਦੀ ਅੱਜ ਕੇਟਰਿੰਗ ਹਾਇਰ ਕੀਤੀ ਹੈ। ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ ਤੇ ਇਹਨਾਂ ਦੀ ਸਰਵਿਸ ਤੁਹਾਨੂੰ ਕਿਹੋ ਜਿਹੀ ਲੱਗੀ?
ਇਹਨਾਂ ਸਰਵਿਸ ਬਹੁਤ ਅੱਛੀ ਹੈ ਜੀ, ਬਹੁਤ ਵਧੀਆ। ਇਹਨਾਂ ਦੇ 10-12 ਫੰਕਸ਼ਨ ਅਟੈਂਡ ਕਰ ਚੁੱਕੇ ਹਾਂ। ਬਹੁਤ ਵਧੀਆ ਇਹਨਾਂ ਦੀ ਹੈਗੀ ਹੈ ਕੈਟਰਿੰਗ।
ਤੇ ਤੁਹਾਨੂੰ ਇਹਨਾਂ ਬਾਰੇ ਕਿਵੇਂ ਪਤਾ ਲੱਗਾ?
ਅਸੀਂ ਇਹਨਾਂ ਦੇ ਪ੍ਰੋਗਰਾਮ ਅਟੈਂਡ ਕੀਤੇ ਆ ਜੀ, 10-15 ਪ੍ਰੋਗਰਾਮ ਮੈਂ ਅਟੈਂਡ ਕਰ ਚੁੱਕਾ ਇਹਨਾਂ ਦੇ। ਤੇ ਲਖਵਿੰਦਰ ਭਾਈ ਕੈਟਰ ਜਿਹੜੇ ਮਾਲਕ, ਤੇ ਉਹਨਾਂ ਨਾਲ ਸਾਡਾ ਕਨੈਕਟ ਹੈ।
ਠੀਕ ਹੈ ਸਰ, ਤੁਸੀਂ ਹੋਰਾਂ ਨੂੰ ਵੀ ਰੈਕਮੈਂਡ ਕਰੋਗੇ ਕਿ ਉਹ ਵੀ Sandeep caterers and wedding planner ਵਾਲਿਆਂ ਦੇ ਉਹ ਕੇਟਰਿੰਗ ਹਾਇਰ ਕਰਨ?
ਹਾਂਜੀ ਹਾਂਜੀ, ਜ਼ਰੂਰ ਜੀ। ਜਿਹੜਾ ਵੀ ਕੋਈ ਸਾਡਾ ਸੱਜਣ, ਭੈਣ ਭਰਾ, ਰਿਸ਼ਤੇਦਾਰ, ਕੋਈ ਯਾਰ ਦੋਸਤ, ਮੈਂ ਤੇ ਉਹਨਾਂ ਨੂੰ ਉਹ ਕਹੂੰਗਾ ਵੀ ਚੰਗਾ ਖਾਣਾ ਤੇ ਚੰਗਾ ਖਵਾਉਣਾ ਲੋਕਾਂ ਨੂੰ। ਇਹਨਾਂ ਦਾ ਹਰ ਇੱਕ ਖਾਣਾ, ਹਰ ਇੱਕ ਚੀਜ਼ ਇਹਨਾਂ ਦੀ ਸਾਫ਼ ਸੁਥਰੀ ਹੁੰਦੀ ਆ। ਜੇਕਰ ਤੁਸੀਂ ਕਿਸੇ ਫੰਕਸ਼ਨ ਦੇ ਵਿੱਚ ਇਹਨਾਂ ਦਾ ਪ੍ਰੋਗਰਾਮ ਕਰਾਉਣਾ ਚਾਹੁੰਦੇ ਹੋ ਤੇ ਸੰਦੀਪ ਕੈਟਰ ਟਾਂਡਾ, ਉਹਨਾਂ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ।
Sandeep caterers and wedding planner ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ Sandeep caterers and wedding planners ਦੇ ਓਨਰ ਲਖਵਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਅੱਜ ਬਟਾਲਾ ਦੇ ਵਿੱਚ ਕੇਟਰਿੰਗ ਦੀ ਸਰਵਿਸਿਜ਼ ਦੇ ਰਹੇ ਹੋ। ਅੱਜ ਦੀ ਕੇਟਰਿੰਗ ਦੇ ਵਿੱਚ ਕੀ ਖਾਸ ਹੈ?
ਹਾਂ, ਖਾਸੀ ਚਲੋ ਬਾਅਦ ਦੀ ਗੱਲ ਆ। ਸਭ ਤੋਂ ਪਹਿਲਾਂ ਮੈਂ ਬਟਾਲਾ ਨਿਵਾਸੀਆਂ ਨੂੰ, ਗੁਰਦਾਸਪੁਰੀਆਂ ਨੂੰ, ਪਲੱਸ ਨਾਲ ਲੱਗਦੇ ਇਲਾਕੇ ਜਿਹੜੇ ਹੈਗੇ ਆ, ਅੰਮ੍ਰਿਤਸਰ ਲਗਾ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ। ਤਾਂ ਕਿ ਦੇਖੋ, ਅੱਜ ਦੀ ਕੈਟਰਿੰਗ ਦੇ ਵਿੱਚ ਆਪਾਂ ਸਾਰੀ ਟੋਟਲ ਅੱਜ 100% ਵੈਜੀਟੇਰੀਅਨ ਹੈ ਤੇ ਸਾਰਾ ਜਿਹੜਾ ਜੋ ਵੀ ਹੈਗਾ ਫੂਡ ਆ, ਸਾਰਾ ਆਪਾਂ ਦੇਸੀ ਘੀ ਨਾਲ ਪ੍ਰੋਵਾਈਡ ਕਰ ਰਹੇ ਹਾਂ।
ਸਾਰਾ ਦੇਸੀ ਘੀ ਦੇ ਨਾਲ?
ਹਾਂ, ਬਿਲਕੁਲ।
ਸਰ, ਜਿਵੇਂ ਕਿ ਸਾਰੇ ਜਾਣਦੇ ਆ ਕਿ ਤੁਸੀਂ ਵੈਜੀਟੇਰੀਅਨ ਕੇਟਰਿੰਗ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਹੋ, ਤੇ ਵੈਜੀਟੇਰੀਅਨ ਕੇਟਰਿੰਗ ਦੇ ਵਿੱਚ ਕੀ ਖਾਸ ਹੈ ਤੇ ਕੀ ਸਪੈਸ਼ਲਿਟੀ ਹੈ ਤੁਹਾਡੇ ਕੇਟਰਿੰਗ ਦੇ ਵਿੱਚ?
ਵੈਜੀਟੇਰੀਅਨ ਕੇਟਰਿੰਗ ਦੇ ਵਿੱਚ ਸਪੈਸ਼ਲਿਟੀ ਇਹੀ ਹੈ ਕਿ ਹਰ ਬੰਦਾ, ਬੱਚਾ ਹੋਵੇ, ਲੇਡੀਜ਼ ਹੋਵੇ, ਜੈਂਟਸ ਹੋਵੇ, ਬਜ਼ੁਰਗ ਹੋਵੇ, ਹਰ ਬੰਦਾ ਇਸ ਚੀਜ਼ ਨੂੰ ਲਾਈਕ ਕਰਦਾ ਆ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਸਿਹਤ ਪੱਖੋਂ ਵੀ ਸਰਕਾਰ ਨੂੰ ਵੀ, ਮਤਲਬ ਜੋ ਵੀ ਹੈਗਾ, ਡਾਕਟਰ ਵੀ ਕਹਿੰਦੇ ਆ ਕਿ ਇਸ ਚੀਜ਼ ਨੂੰ ਤੁਸੀਂ ਦੇਖੋ ਕਿ ਵੈਜੀਟੇਰੀਅਨ ਨੂੰ ਪਹਿਲ ਦਿੰਦੇ ਆ। ਇਸ ਕਰਕੇ ਸੰਤ ਮਹਾਤਮਾ ਵੀ ਕਹਿੰਦੇ ਕਿ ਤੁਸੀਂ ਵੈਜੀਟੇਰੀਅਨ ਹੀ ਰਹੋ ਤੇ ਇਹੀ ਸਾਡੀ ਸਿਹਤ ਲਈ ਬਹੁਤ ਅੱਛੀ ਚੀਜ਼ ਹੈ।
ਸਰ, ਜਿਵੇਂ ਕਿ ਮਾਰਨਿੰਗ ਦਾ ਟਾਈਮ ਹੈ, ਬ੍ਰੇਕਫਾਸਟ ਦੇ ਵਿੱਚ ਕੀ ਪ੍ਰੋਵਾਈਡ ਕਰ ਰਹੇ ਹੋ?
ਬ੍ਰੇਕਫਾਸਟ ਮੈਡਮ ਜੀ ਦੀ ਅੱਜ ਆਪਣਾ ਟੋਟਲੀ ਜਿਹੜੀਆਂ ਨਾ ਸਵੀਟਸ, ਜਿਹੜੀਆਂ ਕਿ ਬੀਕਾਨੇਰ ਸਵੀਟਸ, ਪੰਜਾਬੀ ਸਵੀਟਸ, ਸਾਰੀਆਂ ਇਨਕਲੂਡ ਵਿੱਚ ਅਪਰੋਕਸੀਮੇਟਲੀ ਆਪਾਂ 15 ਤੋਂ ਲੈ ਕੇ 20 ਸਵੀਟਸ ਆਪਾਂ ਲਾ ਰਹੇ ਹਾਂ, ਪਲੱਸ ਬੇਕਰੀ ਕਾਊਂਟਰ ਦੀ ਪੂਰੀ ਕੁਆਲਿਟੀ ਆਪਾਂ ਲਾ ਰਹੇ ਹਾਂ। ਹਾਂਜੀ।
ਤੇ ਲੰਚ ਦੇ ਵਿੱਚ ਸਰ?
ਲੰਚ ਦੇ ਵਿੱਚ ਜੋ ਬਾਅਦ ਦੇਖਾਂਗੇ, ਪਹਿਲਾਂ ਬ੍ਰੇਕਫਾਸਟ ਦੇ ਵਿੱਚ ਆਪਾਂ ਇਹ ਦੇਖ ਰਹੇ ਹਾਂ ਕਿ ਆਪਾਂ ਪਕੌੜੇ ਜਿਹੜੇ ਆ, ਅਪਰੋਕਸੀਮੇਟਲੀ 10 ਤੋਂ 15 ਆਈਟਮਾਂ ਪਕੌੜੇ ਦੀਆਂ ਲਾ ਰਹੇ ਹਾਂ, ਪਲੱਸ ਸਵੀਟ ਜੋ ਹੈਗੀ ਹੈਗੀ ਆ, ਤੇ ਬਾਕੀ ਤਵੇ, ਆਪਣੇ ਚਾਈਨੀਜ਼ ਦੇ ਤਵੇ ਵੀ ਆਪਾਂ ਪਲੱਸ ਕਰ ਰਹੇ ਹਾਂ।
ਸਰ, ਮੇਨ ਕੋਰਸ ਦੀ ਗੱਲ ਕਰੀਏ ਤਾਂ ਮੇਨ ਕੋਰਸ ਦੇ ਵਿੱਚ ਸਪੈਸ਼ਲ ਕੀ ਹੈ?
ਮੇਨ ਕੋਰਸ ਦੇ ਵਿੱਚ ਅੱਜ ਤੁਹਾਨੂੰ ਸਪੈਸ਼ਲੀ ਤੁਹਾਨੂੰ ਦੇਖਣ ਨੂੰ ਮਿਲੇਗੀ, ਜਿਸ ਤਰ੍ਹਾਂ ਹੁਣ ਸਰਦੀਆਂ ਦਾ ਮੌਸਮ ਆ ਚੁੱਕਾ ਹੈ, ਇਹਦੇ ਵਿੱਚ ਆਪਾਂ ਪੰਜਾਬੀ ਡਿਸ਼ ਨੂੰ ਲੋਕੀ ਜ਼ਿਆਦਾ ਪ੍ਰੋਵਾਈਡ ਕਰਦੇ ਆ। ਇਹਦੇ ਵਿੱਚ ਲੋਕੀ ਪਸੰਦ ਦੀ ਅੱਜ ਕੱਲ੍ਹ ਪਸੰਦ ਪੰਜਾਬੀਆਂ ਪਸੰਦ ਹੁੰਦਾ ਸਾਗ। ਸਾਗ, ਮੱਕੀ ਦੀ ਰੋਟੀ, ਇਹ ਆਪਾਂ ਸਪੈਸ਼ਲਿਸਟ ਦੇ ਰਹੇ ਆ, ਜਿਹੜੇ ਕਿ ਦੇਸੀ ਘੀ ਦੇ ਵਿੱਚ ਹੋਊਗਾ। ਤੇ ਇਹਦੇ ਨਾਲ ਨਾਲ ਲੋਕੀ ਮਤਲਬ ਪੰਜਾਬੀ ਆਈਟਮਾਂ ਜਿੱਦਾਂ ਅਰਬੀ ਹੋਈ, ਭਿੰਡੀ ਹੋਈ, ਭਿੰਡੀ ਮਸਾਲਾ ਲੋਕੀ ਬਹੁਤ ਪਸੰਦ ਕਰਦੇ ਆ। ਆਪਾਂ ਲੋਕਾਂ ਦੀ ਪਹਿਲ ਨੂੰ ਦੇਖਦੇ ਹੋਏ, ਚਾਹਤ ਨੂੰ ਦੇਖਦੇ ਹੋਏ ਆਪਾਂ ਸਪੈਸ਼ਲੀ ਆਈਟਮ ਇਹ ਪ੍ਰੋਵਾਈਡ ਕਰ ਰਹੇ ਆ ਤਾਂ ਕਿ ਸਾਰਾ ਕੁਝ ਸਾਡੇ ਗੈਸਟ ਆਨੰਦ ਲੈਣ।
ਸਰ, ਮੇਨ ਕੋਰਸ ਦੇ ਵਿੱਚ ਕਿੰਨੇ ਤਰ੍ਹਾਂ ਦੀ ਆਈਟਮਸ ਹੈ?
ਮੇਨ ਕੋਰਸ ਦੇ ਵਿੱਚ ਅੱਜ ਅਪਰੋਕਸ ਟੋਟਲੀ ਜਿਹੜੀ ਆਈਟਮਾਂ 35 ਤੋਂ 40 ਆਈਟਮਾਂ ਆਪਾਂ ਦੇ ਰਹੇ ਹਾਂ।
ਜਿਹੜੀ ਕਿ ਮਤਲਬ ਕਿ ਕਸਟਮਰ ਦੀ ਸਹੂਲਤ ਵਾਸਤੇ ਆਪਾਂ ਸਪੈਸ਼ਲੀ ਇਹ ਕਰਾਂਗੇ ਕਿ ਰਸ਼ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਇੰਨੀ ਆਈਟਮਾਂ ਪ੍ਰੋਵਾਈਡ ਕਰ ਰਹੇ ਹਾਂ। ਚੰਗੀ ਤਰ੍ਹਾਂ ਇਨਵੈਸਟ ਕਰੋ ਤਾਂ ਕਿ ਚੰਗਾ ਕੈਟਰ ਹੋਵੇ ਜਿਹੜਾ ਹਰ ਆਈਟਮ ਪ੍ਰੋਵਾਈਡ ਕਰ ਸਕੇ।
ਸਰ, ਅੱਜ ਦੀ ਕੇਟਰਿੰਗ ਦੇ ਵਿੱਚ ਲੇਡੀਜ਼ ਦੇ ਲਈ ਤੇ ਬੱਚਿਆਂ ਦੇ ਲਈ ਕੀ ਸਪੈਸ਼ਲ ਹੈ?
ਅੱਜ ਕੱਲ੍ਹ ਤਾਂ ਦੇਖਿਆ ਜਾਵੇ, ਵਿਆਹਾਂ ਸ਼ਾਦੀਆਂ ਦੇ ਵਿੱਚ ਬੱਚੇ ਜਦੋਂ ਨਾਲ ਆਉਂਦੇ ਆ ਮਾਵਾਂ ਦੇ ਨਾਲ, ਉਹ ਮਾਵਾਂ ਨੂੰ ਖਾਣ ਨਹੀਂ ਦਿੰਦੇ, ਬੜੀ ਮੁਸ਼ਕਿਲ ਪ੍ਰੋਵਾਈਡ ਹੁੰਦੀ ਆ। ਅਸੀਂ ਕੀ ਕਰ ਰਹੇ ਹਾਂ, ਬੱਚਿਆਂ ਨੂੰ ਸੰਭਾਲਣ ਵਾਸਤੇ ਆਪਾਂ ਲੇਡੀਜ਼ ਹੋਸਟਿੰਗ ਗਰਲਸ ਸਪੈਸ਼ਲੀ ਇਹ ਬੜੇ ਇਨਵਾਈਟ ਕੀਤੀਆਂ ਹੋਈਆਂ ਤਾਂ ਕਿ ਉਹ ਬੱਚਿਆਂ ਨੂੰ ਨਾਲ ਲੈ ਕੇ ਵੀ ਘੁੰਮਣ ਫਿਰਨ, ਉਹਨਾਂ ਦਾ ਇੰਜੋਇਮੈਂਟ ਕਰਨ। ਪਲੱਸ ਬੱਚਿਆਂ ਦਾ ਇੱਕ ਸਪੈਸ਼ਲੀ ਸਟਾਲ ਆਪਾਂ ਲਾ ਰਹੇ ਆ, ਜਿਸ 'ਚ ਬੱਚੇ ਪੰਘੂੜੇ ਝੂਟੇ ਲੈ ਸਕਣ, ਆਪਣੇ ਮਨਪਸੰਦ ਦੀ ਚੀਜ਼ਾਂ ਖਾ ਸਕਣ। ਤੇ ਇਸ ਕਰਕੇ ਆਪਾਂ ਇਹੀ ਕਹਾਂਗੇ ਵੀ ਆਪਣੇ ਬੱਚੇ ਵੀ ਪੂਰਾ ਆਨੰਦ ਲੈਣ ਇਸ ਪ੍ਰੋਗਰਾਮ ਤੇ।
ਤੇ ਸਰ, ਤੁਸੀਂ ਆਪਣੀ ਆਡੀਅੰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਆਡੀਅੰਸ ਨੂੰ ਇਹੀ ਅਪੀਲ ਕਰਨਾ ਚਾਹਾਂਗੇ, ਚੰਗਾ ਖਾਓ, ਚੰਗਾ ਹੰਢਾਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਕਿ ਚੰਗਾ ਕੈਟਰ ਕਰੋਗੇ, ਚੰਗੀ ਚੀਜ਼ਾਂ ਖਾਓਗੇ, ਸਿਹਤ ਲਈ ਮਤਲਬ ਵਧੀਆ ਤੰਦਰੁਸਤੀ ਰਹੋਗੇ।
Thank you, thank you Singh Sahib ji, welcome.
ਓਏ ਹੋਏ। ਆ ਡੈਡੀ ਜੀ ਨੂੰ ਢੇਰ ਸਾਰੀਆਂ ਮੁਬਾਰਕਾਂ ਡੈਡੀ ਜੀ। ਕਿਆ ਬਾਤ ਹੈ! ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਓਏ ਹੋਏ ਹੋਏ, ਨੋਟਾਂ ਦੀਆਂ ਬਾਰਸਾਂ, ਸਾਡੇ ਰਾਜੇ ਮਹਾਰਾਜਾ ਸਰਦਾਰੇ ਬਹਾਦਰ ਸਰਦਾਰ ਸਰਬਜੀਤ ਸਿੰਘ ਜੀ। ਆਹਾ ਹਾ, ਇਹ ਸਿਰਾਂ ਦੇ ਤਾਜ। ਆਹਾ।